ਲੋਕ ਫਰਿੱਜਾਂ ਦਾ ਪਾਣੀ ਪੀ ਕੇ ਅੱਜ ਕੱਲ ਜੋ ਬਿਮਾਰੀਆਂ ਦੇ ਵਿੱਚ ਘਿਰਦੇ ਜਾ ਰਹੇ ਨੇ।
ਦੇਖੋ ਜੀ, ਫਰਿੱਜ ਕੀ ਪਾਣੀ ਦਾ ਬਿਮਾਰੀ ਹੈ, ਜਿਹੜਾ ਘੜੇ ਦਾ ਪਾਣੀ ਹੈ ਇਹ ਬਹੁਤ ਇੱਕ ਚੰਗਾ ਹੈ।
ਹੂੰ ਹੂੰ ਸੋ ਅੱਜ ਤੁਹਾਨੂੰ ਉਹ ਜਾਣਕਾਰੀ ਦੇਣ ਲੱਗੇ ਹੈ ਜਿਹੜੀ ਜਾਣਕਾਰੀ ਕਿਸੇ ਤੋਂ ਨਹੀਂ ਮਿਲਦੀ, ਬਜ਼ੁਰਗਾਂ ਤੋਂ ਮਿਲਦੀ ਹੈ। ਪੁਰਾਣੇ ਸਮਿਆਂ ਦੇ ਵਿੱਚ ਜੋ ਫਰਿੱਜ ਦਾ ਕੰਮ ਕਰਦਾ ਸੀ, ਇਹ ਘੜਾ ਕਰਦਾ ਸੀ।
ਹੁਣ ਤਾਂ ਬਹੁਤ ਘਟ ਗਿਆ ਜੀ, ਫਰਿੱਜਾਂ ਪੈ ਗਏ ਲੋਕ ਸਾਰੇ, ਬਿਮਾਰੀ ਦਾ ਘਰ ਹੈ। ਫਰਿੱਜ ਕਾ ਪਾਣੀ ਪੀਓ, ਠੰਡਾ ਠੰਡਾ ਲੱਗਦਾ ਉਸ ਟਾਈਮ, ਬਸ ਉਸ ਤੋਂ ਬਾਅਦ ਫੇਰ ਥਿਆ ਫੜ ਕੇ ਜਿੰਨਾ ਮਰਜ਼ੀ ਪੀ ਜਾਓ, ਥਿਆ ਨਹੀਂ ਬੁਝਦੀ।
ਹੂੰ
ਘੜੇ ਕਾ ਪਾਣੀ ਇੱਕ ਵਾਰੀ ਪੀ ਲਓ, ਥਿਆ ਬੁਝ ਜਾਂਦੀ।
ਹੂੰ ਹੂੰ ਆਪਣੇ ਘਰ ਇੱਕ ਘੜਾ ਜ਼ਰੂਰ ਰੱਖੋ। ਸਾਡੀ ਵੀਡੀਓ ਵੱਧ ਤੋਂ ਵੱਧ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ ਤੇ ਉਹਨਾਂ ਲੋਕਾਂ ਤੱਕ ਪਹੁੰਚੇ ਜੋ ਫਰਿੱਜ ਦਾ ਪਾਣੀ ਸਵੇਰੇ, ਸ਼ਾਮ, ਦੁਪਹਿਰੇ ਹਰ ਸਮੇਂ ਫਰਿੱਜ ਦਾ ਪਾਣੀ ਪੀਂਦੇ ਨੇ। ਸੋ ਵੱਡਾ ਗਰਮੀ ਦੇ ਵਿੱਚ ਠੰਡੇ ਪਾਣੀ ਦੀ ਬੜੀ ਡਿਮਾਂਡ ਹੁੰਦੀ ਹੈ। ਠੰਡਾ ਪਾਣੀ ਕਿੰਨਾ ਕੁ ਨੁਕਸਾਨਦਾਇਕ ਹੈ ਜਾਂ ਕਿੰਨਾ ਕੁ ਫਾਇਦਾ ਹੈ, ਉਹ ਵੀ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਅਸੀਂ ਉਹ ਵੀ ਗੱਲ ਕਰਾਂਗੇ ਕਿਉਂਕਿ ਲੋਕ ਫਰਿੱਜਾਂ ਦਾ ਪਾਣੀ ਪੀ ਕੇ ਅੱਜ ਕੱਲ ਜੋ ਬਿਮਾਰੀਆਂ ਦੇ ਵਿੱਚ ਘਿਰਦੇ ਜਾ ਰਹੇ ਨੇ। ਪੁਰਾਣੇ ਸਮਿਆਂ ਦੇ ਵਿੱਚ ਜੋ ਫਰਿੱਜ ਦਾ ਕੰਮ ਕਰਦਾ ਸੀ, ਇਹ ਘੜਾ ਕਰਦਾ ਸੀ। ਇਹੀ ਦੇਸੀ ਘੜਾ ਏ ਲੋਕਾਂ ਦਾ। ਲੋਕ ਘੜੇ ਦਾ ਪਾਣੀ ਪੀਂਦੇ ਸੀ, ਜਿਹਦੇ ਨਾਲ ਕਿਸੇ ਤਰ੍ਹਾਂ ਕੀ ਕੋਈ ਬਿਮਾਰੀ ਨਹੀਂ ਲੱਗਦੀ ਸੀ ਤੇ ਫਾਇਦਾ ਹੁੰਦਾ ਸੀ। ਕਿਹੜਾ ਕਿਹੜਾ ਫਾਇਦਾ ਘੜੇ ਦੇ ਪਾਣੀ ਪੀਣ ਦੇ ਨਾਲ ਹੁੰਦਾ ਸੀ? ਸੋ ਸਾਡੇ ਨਾਲ ਬਜ਼ੁਰਗ ਹੈ, ਗੱਲਬਾਤ ਕਰਦੇ ਹਾਂ, ਨਵੀਂ ਚੀਜ਼ ਹੈ। ਸੋ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉਹਨਾਂ ਲੋਕਾਂ ਤੱਕ ਵੀ ਇਹ ਗੱਲਬਾਤ ਜਾਵੇ ਜੋ ਫਰਿੱਜ ਦਾ ਪਾਣੀ ਪੀ ਪੀ ਕੇ ਅੱਕ ਗਏ ਹੈ। ਸੋ ਆਪਣੇ ਘਰ ਇੱਕ ਘੜਾ ਜ਼ਰੂਰ ਰੱਖੋ ਤਾਂ ਕਿ ਉਹ ਪਾਣੀ ਜਿਹੜਾ ਪੀ ਕੇ ਤੁਹਾਨੂੰ ਫਾਇਦਾ ਹੋਵੇ। ਸੋ ਗੱਲਬਾਤ ਕਰਦੇ ਹਾਂ। ਬਾਬਾ ਜੀ, ਤੁਹਾਡੇ ਸਮੇਂ ਦੇ ਵਿੱਚ ਫਰਿੱਜ ਨਹੀਂ ਸੀ, ਘੜੇ ਹੁੰਦੇ ਸੀ ਤੇ ਅੱਜ ਟੈਕਨੋਲੋਜੀ ਵੱਧ ਗਈ ਹੈ, ਫਰਿੱਜ ਭਾਂਤ ਭਾਂਤ ਕੀ ਚੀਜ਼ਾਂ ਆ ਗਈਆਂ ਏ, ਵਧੀਆ ਚੀਜ਼ਾਂ ਆ ਗਈਆਂ ਏ।
ਹਾਂਜੀ, ਹਾਂਜੀ, ਬਹੁਤ, ਹਾਂਜੀ ਹਾਂਜੀ ਹਾਂਜੀ।
ਤੇ ਉਹ ਸਮਾਂ ਤੇ ਇਸ ਸਮੇਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੀ ਫਾਇਦਾ ਏ ਘੜੇ ਦੇ ਪਾਣੀ ਦਾ ਤੇ ਫਰਿੱਜ ਦੇ ਪਾਣੀ ਦਾ ਕੀ ਨੁਕਸਾਨ ਹੈ?
ਦੇਖੋ ਜੀ, ਫਰਿੱਜ ਕੀ ਪਾਣੀ ਦਾ ਬਿਮਾਰੀ ਹੈ, ਜਿਹੜਾ ਘੜੇ ਦਾ ਪਾਣੀ ਹੈ ਇਹ ਬਹੁਤ ਇੱਕ ਚੰਗਾ ਹੈ।
ਹੂੰ ਹੂੰ
ਹਮੇਂ ਘੜੇ ਕੇ ਪਾਣੀ ਗਲੇ ਪੜੇ, ਹੁਣ ਫਰਿੱਜ ਹੋਏ, ਹੁਣ ਇਹ ਫਰਿੱਜ ਦਾ ਪਾਣੀ ਤਾਂ ਹੀ ਬਿਮਾਰੀ ਹੈ, ਘੜੇ ਦਾ ਪਾਣੀ ਸਭ ਤੋਂ ਅੱਛਾ ਹੈ।
ਹੂੰ ਹੂੰ ਹੂੰ
ਬੜਾ ਹਮੇ ਘੜੇ ਕੇ ਪਾਣੀ ਗਲੇ ਪੜੇ ਭਾਈ, ਬਸ ਪਾਣੀ ਘੜੇ ਦਾ ਪਾਣੀ, ਜਿੰਨਾ ਫਰਿੱਜ ਦਾ ਪਾਣੀ ਪੀਓਗੇ ਉਹਨੂੰ ਥਿਆ ਜ਼ਿਆਦਾ ਲੱਗੂਗੀ, ਜਿੰਨਾ ਘੜੇ ਦਾ ਪਾਣੀ ਪੀ ਲੂਗੇ ਸਬਰ ਆ ਜਾਂਦਾ।
ਹੂੰ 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 ਜਿਹੜਾ ਫਰਿੱਜ ਹੈ, ਫਰਿੱਜ ਦੇ ਵਿੱਚ ਠੰਡਾ ਪਾਣੀ ਹੈ, ਠੰਡਾ ਪਾਣੀ ਪੀ ਕੇ ਵੀ ਪਿਆਸ ਬੁਝਦੀ ਨਹੀਂ ਹੈ।
ਬੁਝਦੀ ਨਹੀਂ ਜੀ ਹੈ, ਫਰਿੱਜ ਕੇ ਪਾਣੀ ਗੱਲ ਪਿਆਸ ਨਹੀਂ ਬੁਝਦੀ, ਬਿਮਾਰੀ ਜ਼ਰੂਰ ਲੱਗ ਜੂਗੀ।
ਹਾਂ। ਹੂੰ ਹੂੰ
ਵੀ ਘੜੇ ਦਾ ਪਾਣੀ ਬਹੁਤ ਅੱਛੀ ਚੀਜ਼ ਹੈ, ਪਵਿੱਤਰ ਚੀਜ਼ ਹੈ।
ਹੂੰ ਹੂੰ
ਮੈਂ ਕਹਿੰਦਾ ਫਰਿੱਜ ਕੇ ਪਾਣੀ ਨਾਲੋਂ ਘੜੇ ਦਾ ਪਾਣੀ ਪਾਉਣਾ ਬਹੁਤ ਅੱਛਾ ਹੈ।
ਹੂੰ ਘੜੇ ਦਾ ਪਾਣੀ ਪੀਣਾ ਚਾਹੀਦਾ। ਕੱਲ ਦੇ ਲੋਕ ਹੈ ਉਹ ਘੜੇ ਦਾ ਪਾਣੀ ਤਾਂ ਪੀਂਦੇ ਨਹੀਂ, ਉਹ ਸਭ ਆਂਦੇ ਆ ਘਰ ਤੋਂ, ਘਰ ਆਂਦੇ ਆ ਠੰਡਾ ਪਾਣੀ, ਬਿਲਕੁਲ ਚਿਲਡ ਜਿਹਨੂੰ ਕਹਿੰਦੇ ਕਿ ਵੀ ਐ ਠੰਡਾ ਪਾਣੀ ਪੀਂਦੇ ਆ।
ਹਾਂਜੀ, ਜਿਹੜੇ ਦੰਦ ਵੀ ਦੁਖਣ ਲੱਗ ਜਾਂਦੇ,
ਹਾਂ, ਉਹਦਾ ਉਹਦੇ ਨੁਕਸਾਨ ਵੀ ਹੁੰਦੇ, ਪਰ ਉਸ ਟਾਈਮ ਤਾਂ ਠੰਡਾ ਲੱਗਦਾ, ਉਹ ਤੋਂ ਬਾਅਦ ਜਿਹੜੇ ਨੁਕਸਾਨ ਹੁੰਦੇ ਆ।
ਨੁਕਸਾਨ ਹੁੰਦੇ ਜੀ।
ਹੂੰ
ਮੈਂ ਕਹਿੰਦਾ ਪੇਟ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਜੀ ਬਹੁਤ ਜ਼ਿਆਦਾ।
ਹੂੰ
ਫਰਿੱਜ।
ਫਰਿੱਜ ਕੇ ਪਾਣੀ ਨਾਲ।
ਹੂੰ।
ਦੇਖੋ, ਜਿਹੜੇ ਆਹ ਨਵੀਆਂ ਚੀਜ਼ਾਂ, ਇਹਦਾ ਨੁਕਸਾਨ ਹੈ, ਘੜੇ ਦਾ ਨੁਕਸਾਨ ਨਹੀਂ ਹੈ, ਚਾਟੀ ਦਾ ਨੁਕਸਾਨ ਨਹੀਂ ਹੈ, ਤੇਰਾ ਉਹ, ਉਹ ਜਿਹੜੀ ਅਹ, ਤੌੜੀ ਦਾ ਨੁਕਸਾਨ ਨਹੀਂ।
ਹੂੰ। ਹੂੰ। ਹੂੰ।
ਤੌੜੀ ਮਾ ਦਾਲ ਕਰਦੇ ਤੇ ਅੱਗੇ ਹਾਰੇ ਮਾ ਰੱਖ ਲੈਂਦੇ ਤੇ ਤੌੜੀ ਨੂੰ ਸਾਗ ਬਣਾ ਲੈਂਦੇ ਤੇ।
ਹੂੰ। ਹੂੰ। ਹੂੰ।
ਹੁਣ ਇੱਕ ਬਾਤ ਹੋਰ ਹੈ, ਫਰਿੱਜ ਮਾ ਆਵਾਂ ਕੁੱਕਰ ਮਾ ਬਣਾਉਂਦੇ ਦਾਲ ਸਬਜ਼ੀ, ਸੀਟੀ ਵੱਜ ਗਈ, ਸਾਰਾ ਮਿ- ਉਹ ਕਿਆ ਕਹਿੰਦੇ ਜੂਸ ਹੈ ਜਿਹੜਾ ਉਹ ਨਿਕਲ ਜਾਂਦਾ, ਫਿੱਕੀ ਦਾਲ ਬਣ ਗਈ।
ਹੂੰ। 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 ਹੂੰ, ਉਹ ਨਿਕਲ ਜਾਂਦਾ ਹੈ। ਹੂੰ। ਹੂੰ। ਸੋ ਅੱਜ ਅਸੀਂ ਸਾਡਾ ਜਿਹੜਾ ਮੇਨ ਮਕਸਦ ਹੈ ਵੀਡੀਓ ਬਣਾਉਣ ਦਾ ਕਿ ਲੋਕ ਜਿਹੜੇ ਘੜੇ ਦਾ ਪਾਣੀ ਛੱਡ ਚੁੱਕੇ ਨੇ, ਕਿਉਂਕਿ ਘੜੇ ਦਾ ਪਾਣੀ ਬਹੁਤ ਲਾਭਦਾਇਕ ਹੈ। ਡਾਕਟਰ ਵੀ ਕਹਿੰਦੇ ਨੇ ਕਿ ਫਰਿੱਜ ਦਾ ਪਾਣੀ ਨਾ ਪੀਆ ਕਰੋ, ਨੋਰਮਲ ਪਾਣੀ ਪੀਓ। ਇਸ ਕਰਕੇ ਅਸੀਂ ਕਹਿੰਦੇ ਲੋਕਾਂ ਨੂੰ ਕਿ ਤੁਸੀਂ ਘੜੇ ਦਾ ਪਾਣੀ ਜ਼ਰੂਰ ਪੀਆ ਕਰੋ। ਇੱਕ
ਹੁਣ ਤਾਂ ਬਹੁਤ ਘਟ ਗਿਆ ਜੀ, ਫਰਿੱਜਾਂ ਪੈ ਗਏ ਲੋਕ ਸਾਰੇ, ਬਿਮਾਰੀ ਦਾ ਘਰ ਹੈ।
ਹੂੰ।
ਫਰਿੱਜ ਕਾ ਪਾਣੀ ਪੀਓ, ਠੰਡਾ ਠੰਡਾ ਲੱਗਦਾ ਉਸ ਟਾਈਮ, ਬਸ ਉਸ ਤੋਂ ਬਾਅਦ ਫੇਰ ਥਿਆ ਫੜ ਕੇ ਜਿੰਨਾ ਮਰਜ਼ੀ ਪੀ ਜਾਓ, ਥਿਆ ਨਹੀਂ ਬੁੱਝਦੀ।
ਹੂੰ।
ਘੜੇ ਕਾ ਪਾਣੀ ਇੱਕ ਵਾਰੀ ਪੀ ਲਓ, ਥਿਆ ਬੁੱਝ ਜਾਂਦੀ ਹੈ।
ਹੂੰ। ਹੂੰ। ਹੂੰ।
ਹਾਂਜੀ।
ਅੱਛਾ, ਤੁਸੀਂ ਘਰ ਦੇ ਵਿੱਚ ਯੂਜ਼ ਕਰਦੇ ਆ ਘਰੇ?
ਘਰ ਤਾਂ ਅਸੀਂ ਯੂਜ਼ ਕਰਦੇ ਸੀ, ਦਾਲ ਸਬਜ਼ੀ ਸੀ ਤੌੜੀ 'ਚ ਬਣਾਉਂਦੇ, ਸਾਗ ਬਣਾਉਣਾ ਉਹ ਵੀ ਤੌੜੀ 'ਚ ਬਣਦਾ, ਦੁੱਧ ਗਰਮ ਕਰਨਾ ਉਹ ਵੀ ਤੌੜੀ 'ਚ ਰੱਖਣਾ ਹਾਰੇ ਵਿੱਚ।
ਹੂੰ।
ਅੱਛਾ, ਲੱਸੀ ਰਿੜਕਣੀ ਹੈ ਉਹ ਵੀ ਚਾਟੀਆਂ ਬਣਾਉਂਦੇ।
ਹੂੰ।
ਅੱਜ ਕੱਲ ਤਾਂ ਮਸ਼ੀਨਾਂ ਚੱਲ ਪਈਆਂ, ਅੱਜ ਜਨਾਨੀਆਂ ਨੂੰ ਤੇ ਬਿਲਕੁਲ ਟਾਈਮ ਹੀ ਨਹੀਂ ਹੈ।
ਹੂੰ।
ਮਸ਼ੀਨ ਲਾਈ, ਕੁੱਕਰ ਦੇ ਵਿੱਚ ਜਾਂ ਪਤੀਲੀ ਦੇ ਵਿੱਚ ਦੁੱਧ ਰਿੜਕ ਜਾਂਦਾ।
ਹੂੰ। ਹੂੰ।
ਅੱਜ ਉਹ ਉਹ ਵੀ ਲੱਸੀ ਬੇਕਾਰ ਹੈ।
ਜਿਹੜੀ ਅੱਜ ਕੱਲ ਲੋਕਾਂ ਨੂੰ ਬਿਮਾਰੀਆਂ ਲੱਗ ਰਹੀ ਆ, ਇਹ ਉਸਦਾ ਕਾਰਨ ਹੈ।
ਬਿਮਾਰੀ ਪਤੀਲੇ ਰੱਖੇ ਹੋਏ, ਉੱਪਰ ਮਧਾਣੀ ਬਿਜਲੀ ਕੀ ਲਾਈ, ਉਹਦੇ ਵਿੱਚ ਆਪਣਾ ਗੇੜੇ ਆ ਗਏ ਚੱਲ।
ਪਹਿਲਾਂ ਮਿੱਟੀ ਦੇ ਭਾਂਡੇ ਦੇ ਵਿੱਚ ਹਰ ਚੀਜ਼ ਬਣਾਈ ਜਾਂਦੀ, ਮਿੱਟੀ ਦੇ ਗਲਾਸ ਵੀ ਹੁੰਦੇ ਸੀ।
ਮਿੱਟੀ ਕੇ ਗਲਾਸ ਵੀ ਹੈਗੇ ਜੀ, ਕੱਪ ਵੀ ਹੈਗੇ, ਹੁਣ ਵੀ ਹੈਗੇ ਅੱਜ, ਐਸੀ ਬਾਤ ਨਹੀਂ ਹੈ, ਅੱਜ ਵੀ ਹੈ, ਸਭ ਸਭ ਕੁਝ ਮੌ- ਸਮਾਨ ਮੌਜੂਦ ਹੈ ਇਹ ਵੀ।
ਹੂੰ। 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 ਭਾਵੇਂ ਟੈਕਨੋਲੋਜੀ ਅੱਗੇ ਵੱਧ ਗਈ ਹੈ, ਪਰ ਸਮੇਂ ਦੇ ਨਾਲ ਚੱਲਣਾ ਪੈਂਦਾ ਹੈ।
ਹਾਂਜੀ।
ਸਮੇਂ ਦੇ ਨਾਲ ਜਿਹੜੇ ਭਾਂਡੇ, ਜੋ ਲੋਕ ਕਹਿੰਦੇ ਆ ਵੀ ਹਾਂ ਅਸੀਂ ਘੜੇ ਨਹੀਂ ਰੱਖਣੇ ਆ, ਵੀ ਇਹ ਦੇਖੋ, ਇਹ ਘੜੇ ਇਹ ਘੜੇ ਨਾਲੋਂ ਕੈਂਪਰ, ਇਹ ਮਿੱਟੀ ਦਾ ਕੈਂਪਰ ਹੈ, ਇਹ ਕੈਂਪਰ ਲੈ ਲਓ। ਜੇਕਰ ਤੁਸੀਂ ਘੜਾ ਨਹੀਂ ਲੈ ਸਕਦੇ, ਮਿੱਟੀ ਦਾ ਕੈਂਪਰ ਟੈਕਨੋਲੋਜੀ ਹੈ, ਇਹਨਾਂ ਨੇ ਬਣਾਇਆ ਇਹ। ਆਹ ਦੇਖੋ, ਇਹਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਫੁੱਲ ਫਲਾਵਰ ਪਾ ਕੇ, ਫੁੱਲਾਂ ਨਾਲ ਸਜਾ ਕੇ ਵਧੀਆ ਡੈਕੋਰੇਸ਼ਨ ਕਰੀ ਵੀ, ਦੇਖਣੇ ਨੂੰ ਵੀ ਵਧੀਆ ਲੱਗਾ। ਸੋ ਅੱਜ ਜਿਹੜਾ ਸਾਡਾ ਮਕਸਦ ਸੀ, ਇਹੀ ਮਕਸਦ ਜੀ ਕਿ ਲੋਕ ਜਿਹੜੇ ਗਰਮੀਆਂ ਦੇ ਵਿੱਚ ਪਾਣੀ ਪੀਂਦੇ, ਫਰਿੱਜਾਂ ਦਾ ਪਾਣੀ ਪੀਂਦੇ, ਇਹ ਪੀ ਪੀ ਕੇ ਜਿਹੜੇ ਲੋਕ ਬਿਮਾਰੀਆਂ ਦਾ ਘਰ ਬਣਦੇ ਜਾ ਰਹੇ ਆ। ਸੋ ਇਹ ਹੁੰਦਾ ਸੀ ਤੇ ਕੀ ਫਾਇਦਾ ਸੀ?
ਇਹਦੇ ਵਿੱਚ ਲੱਸੀ ਰਿੜਕ ਕੇ ਬਹੁਤ ਟੇਸਟ ਬਣਦਾ ਵਧੀਆ।
ਕੀ ਕਹਿੰਦੇ ਸੀ ਇਹਨੂੰ?
ਇਹਨੂੰ ਚਾਟੀ ਕਹਿੰਦੇ ਜੀ।
ਹੂੰ।
ਅੱਜ ਕੱਲ ਹੁਣ ਜਨਾਨੀਆਂ ਪਤੀਲੇ ਦੇ ਵਿੱਚ ਰਿੜਕਦੀ ਆ, ਉਹਦਾ ਟੇਸਟ ਕੁਝ ਹੋਰ ਹੈ, ਇਹਦਾ ਟੇਸਟ ਲੱਸੀ ਦੇ ਵਿੱਚ ਟੇਸਟ ਦਾ ਬਹੁਤ ਫਰਕ ਹੈ। ਇਹਦੇ ਵਿੱਚ ਲੱਸੀ ਬਿਨਾਂ ਬਰਫ਼ ਪਾਏ ਤੇ ਠੰਡੀ ਰਹੂਗੀ, ਉਹਦੇ ਵਿੱਚ ਤਾਂ ਤੁਸੀਂ ਪੀ ਕੇ ਦੇਖ ਲਓ, ਉਦਾਂ ਦੀ ਰਹੂ, ਫਿੱਕੀ ਫਿੱਕੀ ਰਹੂਗੀ।
ਹੂੰ। ਹੂੰ। ਹੂੰ।
ਇਹਨਾਂ ਟੇਸਟ ਹੈ ਇਹਦਾ ਮਿੱਟੀ ਦੇ ਭਾਂਡੇ ਦਾ,
ਹੂੰ। ਚਾਟੀ।
ਚਾਟੀ ਦਾ।
ਸੋ ਤੁਸੀਂ ਵੇਖ ਸਕਦੇ ਹੋ ਕਿ ਇਹ ਚਾਟੀ ਹੈ। ਚਾਟੀ ਵਿੱਚ ਮਧਾਣੀ ਸੁਣਿਆ ਵੀ ਹੋਣਾ, ਇਹ ਚਾਟੀ ਵਿੱਚ ਮਧਾਣੀ ਇਸੀ ਨੂੰ ਕਹਿੰਦੇ ਆ, ਚਾਟੀ ਹੈ ਤੇ ਇਹਦੇ ਵਿੱਚ ਮਧਾਣੀ ਪਾਉਂਦੇ ਸੀ। ਸੋ ਪੁਰਾਣੇ ਸਮਿਆਂ ਦਾ ਜਿਹੜਾ ਇਹ ਚੀਜ਼ਾਂ ਹੈ ਮਿੱਟੀ ਦੀ ਬਣੀਆਂ ਹੋਈਆਂ ਹੈ। ਸੋ ਸਾਡੀ ਵੀਡੀਓ ਵੱਧ ਤੋਂ ਵੱਧ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ ਕਿ ਉਹਨਾਂ ਲੋਕਾਂ ਤੱਕ ਪਹੁੰਚੇ ਜੋ ਫਰਿੱਜ ਦਾ ਪਾਣੀ ਸਵੇਰੇ, ਸ਼ਾਮ, ਦੁਪਹਿਰੇ ਹਰ ਸਮੇਂ ਫਰਿੱਜ ਦਾ ਪਾਣੀ ਪੀਂਦੇ ਨੇ। ਸੋ ਵੱਡਾ।